ਅੱਜ ਚੀਮਾ ਸਾਹਿਬ ਦੀਆਂ ਸੰਗਤਾਂ ਨੇ ਗੁਰਪੁਰਬ ਦੇ ਦਿਵਸ ਤੇ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬ- ਬਦਲਿਆ ਜੀ, ਨਵਾਂ ਚੜਾਇਆ।
ਘਰੋਂ ਬਰਾਬਰ ਵੱਡਾ ਛੋਟਾ
ਨਾ ਮੈਂ ਉਹ ਤਾਂ ਤੁਹਾਡੇ
ਕਰਾ।
ਅੱਧਾ ਤਾਂ ਉੜੀ ਬਣਾ ਲੈਂਦਾ
ਬਲੌਗ ਨੂੰ ਬਲੌਗ
ਕਹਿੰਦੇ
ਖੁੱਲਾ ਟੱਬ ਬਣਾ ਲਓ ਦੇਖ ਤਾਂ।
ਬਾਬਾ ਇੱਧਰ ਦੇ ਮਗਰ ਦੀ ਆਇਆ ਕਰ ਯਾਰ, ਵਿਚਾਲ ਦੀ ਨਾ ਨਾ ਬੜੀ ਖੇਚਲ ਕਰਿਆ ਕਰ।
ਹੋਰ ਝੂਟਾ ਪੈ ਗਿਆ, ਸਾਡੇ ਪੈੜ ਆਏ ਹੋਏ ਨੇ ਨਾ। ਅੰਦਰੋਂ ਮੂਵੀ ਬਣਾ ਲਿਆ ਬੰਦੇ ਦੀ, ਜਿਹੜਾ ਰਗੜਾ ਲਾਉਂਦੇ ਉਹਨਾਂ ਦੀ ਬਣਾ ਲਿਆ ਵਿੱਚ ਬਲੌਗ।
ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਜਗਤ ਗੁਰੂ ਪੰਥ ਦੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਜਗਤ ਮਾਤਾ ਸ਼ਕਤੀ ਮਾਤਾ ਸਾਹਿਬ ਦੇ ਵਾਦੇ ਪਵਿੱਤਰ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕਰ ਵੀ ਉਧਰ ਆਜਾ ਉਧਰ ਜਾ ਬਾਬਾ ਜੀ, ਫੋਟੋ ਕਰਨਗੇ ਜੀ, ਇੱਧਰ ਕਰਾ ਲਓ ਜੀ।
ਕਰ ਲੈ ਮੂੰਹ ਸਿੰਘਾਂ ਕਰਨੀ।
ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਇਸ ਕਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪਦ ਪਾਤਸ਼ਾਹ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਲੇ ਸੋਨਹਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਛੋਟੀ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫੋਟੋ ਕਰਦੀ ਇੱਕ।
ਹਾਂ, ਵਾਹ ਜੀ ਵਾਹ।
ਤੇਰਾ ਨਾਮ ਸਤਨਾਮ। ਆ ਜਾਓ ਬਾਬਾ ਜੀ, ਸਾਰੇ ਇਕੱਠੇ ਹੋ ਜਾਓ।
ਪੂਰੀ ਖੜ ਗਈ ਸੀ ਤਾਂ ਭਾਈ ਫਿਰ।
ਹਾਂ, ਇੱਕ ਫੋਟੋ ਵੀ ਕਰਦੀ ਭਾਈ, ਖਾਸੀ ਅੱਜ।
ਆਇਆ ਉਰੇ।
ਵਧੀਆ ਜਿਹਾ ਕਰ।
ਆਇਆ ਪੁੱਤ
ਨਾਲ ਹੋ ਆਉਂਦੀ ਇਧਰੋਂ ਮੰਗਦਾ ਫਿਰੇ ਜਗਤ ਨੂੰ ਠੂਠਾ ਤੇਰੇ ਹੱਥ ਨੂੰ, ਗੁਰੂ ਘਰ ਦਾ ਦੁੱਧ ਉਹਦੇ ਸਿਰ ਵਿੱਚ ਕਿੱਲੀ ਠੋਕੀ, ਬਾਰਾਂ ਮਹੀਨੇ ਵੀਹ ਦਿਨ ਖੜੀ ਤੇ ਖੜੋਤੀ, ਨਾ ਪੱਟਦੀ ਨਾ।
ਸੁੱਖਾ ਚੁੱਪ ਲੱਜੀ ਰੜ ਕੇ ਕੀਤਾ ਦੋ ਫਾੜ, ਬਾਕੀ ਨੌ ਦਾ ਝਾੜਦਾ ਸਿਰ ਮਲੇਸਰ ਦੇ ਝਾੜ। ਪਹਿਲੇ ਛਣੇ ਛਾਪੀਆ, ਦੂਏ ਛਣੇ ਰੰਗ ਚੜਾ ਤੋੜਨਾ ਤਖਤ ਲਾਹੌਰ ਦਾ। ਮੇਰੇ ਪੂਰਨ ਸਤਿਗੁਰ ਰਹੇ ਫਰਮਾ ਗੋਲਾ ਭਲਵਾਨਾ, ਭੱਜ ਕੋਡਾ ਕੋਡਾ ਭੰਨਾਂਗੇ ਸੱਜਾ ਮੋਢਾ। ਸਤਿ ਸ੍ਰੀ ਅਕਾਲ।
ਅੱਜ ਸੰਗਤਾਂ ਵੱਲੋਂ, ਚੀਮਾ ਸਾਹਿਬ ਦੀਆਂ ਵੱਲੋਂ ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਚੜਾਇਆ ਗਿਆ ਹੈ। ਫਿਰ ਆਪਾਂ ਵੀਡੀਓ ਹੋਰ ਕੰਮ ਸੀ, ਹੋਰ ਕੰਮ ਕੁੰਮ ਕਰਕੇ ਹੁਣ ਬਲੌਗ ਦੀ ਐਂਡਿੰਗ ਕਰ ਲਈ ਮੇਰੀ। ਆਹ ਜਿਹੜੇ ਬਲੌਗ ਆ, ਆਹ ਥੋੜ੍ਹੇ ਦਿਨਾਂ ਬਾਅਦ ਪਊਗਾ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ, ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਤਦ ਤੱਕ ਲਈ ਬਾਏ ਬਾਏ।
ਤੇ ਕੱਢ ਦਿੰਦੇ ਬਿੱਲੋ ਜੇਲ੍ਹ ਵਿੱਚੋਂ ਟੱਲਲਾ, ਤੂੰ ਜੇਲ੍ਹਾਂ ਵਿੱਚੋਂ ਫੋਨ ਦੀ ਕੀ ਗੱਲ ਕਰਦੀ? ਨੀ ਮੈਂ ਸੱਪ ਛੱਡ ਦਿੱਤਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ? ਛੇ ਫਿਕਰਾਂ ਦੀ ਕਰਦਾ ਕਮਾਈ ਜੱਟ ਨੀ, ਤੂੰ ਨੌ ਤੋਂ ਪੰਜ ਜੋਬ ਦੀ ਕੀ ਗੱਲ ਕਰਦੀ? ਨੀ ਮੈਂ ਸੱਪ ਛੱਡ ਦਿੰਨਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ? ਨੀ ਮੈਂ ਸੱਪ ਛੱਡ ਦਿੰਨਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ?